ਟਾਈਮ ਤੋਂ ਦੇਖ ਰਹੇ ਹਾਂ ਕਿ ਜਿਹੜੀ ਨਵੀਂ ਨੋਟੀਫਿਕੇਸ਼ਨ ਆਈ ਹੈ, ਉਹਨੂੰ ਦੇਖ ਕੇ ਆਪਾਂ ਕੋਈ ਮਜ਼ਾਕ ਕਰ ਰਹੇ ਹਾਂ, ਕੋਈ ਪੋਸਟ ਪਾ ਕੇ ਆਪਾਂ ਉਹਨੂੰ
ਤੁਸੀਂ 50 ਸੀਸੀ ਤੋਂ ਥੱਲੇ ਜਿਹੜਾ ਵਹੀਕਲ ਹੈ ਉਹ ਚਲਾ ਸਕੋਗੇ ਵਿਦਆਊਟ ਗੇਅਰ। ਇਹ ਨਹੀਂ ਕਿ ਵਿਦਆਊਟ ਗੇਅਰ ਦੇ ਵਿੱਚ ਤਾਂ ਐਕਟਿਵਾ ਵੀ ਆ ਜਾਂਦੀ ਹੈ, ਜੁਪੀਟਰ ਵਹੀਕਲ ਵੀ ਦੋ ਪਹੀਆ ਆ ਜਾਂਦੇ ਨੇ, ਉਹ ਨਹੀਂ ਚਲਾ ਸਕਦੇਗੇ। ਜਿਹੜੀ ਐਕਟਿਵਾ ਇਹ ਜਿਹੜੀ ਹੈ, ਮਤਲਬ ਇਹਦੀ ਹਾਰਸ ਪਾਵਰ ਆ 50 ਸੀਸੀ ਤੋਂ ਉੱਪਰ ਹੈ, 100 ਸੀਸੀ, 125 ਸੀਸੀ ਇਹ ਵਹੀਕਲਾਂ ਦੇ ਵਿੱਚ ਆ ਜਾਂਦੀਆਂ ਇਹ। ਇਸ ਕਰਕੇ ਤੁਸੀਂ ਉਹ ਵਹੀਕਲ ਚਲਾ ਸਕਦੇ ਆ ਵੀ ਜਿਹਦੀ ਹਾਰਸ ਪਾਵਰ ਹੈ, ਉਹ ਇਲੈਕਟ੍ਰੀਕਲੀ ਹੈ ਜਾਂ ਕੋਈ ਵੀ ਹੈ, ਜਿਹਦੀ ਹਾਰਸ ਪਾਵਰ 50 ਸੀਸੀ ਤੋਂ ਘੱਟ ਹੈ ਤੇ ਤੁਹਾਡੇ ਕੋਲੇ ਲਰਨਿੰਗ ਲਾਇਸੈਂਸ ਤੇ ਉਹ ਚਲਾ ਸਕਦੇ ਆ। 18 ਸਾਲ ਤੋਂ ਘੱਟ, 17 ਸਾਲ, 16 ਸਾਲ ਚ ਬਣ ਜੂਗਾ। ਧਵਨ ਜੀ ਤੇ ਪਿਆਰੇ ਬੱਚਿਓ, ਤੁਹਾਨੂੰ ਪਤਾ ਵੀ ਥੋੜੇ ਦਿਨ ਹੋ ਗਏ ਮੈਂ ਇੱਥੇ ਸੈਮੀਨਾਰ ਕਰਕੇ ਗਿਆ, ਤੁਸੀਂ ਵੀ ਉਹਦੇ ਵਿੱਚ ਪਾਰਟੀਸਪੇਟ ਕੀਤਾ ਹੋਣਾ, ਕੀਤਾ ਕਿ ਨਹੀਂ ਕੀਤਾ ਤੁਸੀਂ? ਉਹੀ ਗੱਲਾਂ ਨੇ ਵੀ ਜੇ ਤੁਹਾਡੀ 18 ਸਾਲ ਤੋਂ ਏਜ ਘੱਟ ਹੈ ਤੇ ਚਾਰ ਪਹੀਆ ਵਹੀਕਲ ਚਲਾਉਂਦਾ, ਉਹਦੀ ਏਜ ਆ ਜਿਹੜੀ 18 ਸਾਲ ਤੋਂ ਘੱਟ ਹੈ, ਉਹਦੇ ਪੇਰੈਂਟਸ ਨੂੰ 3 ਸਾਲ ਦੀ ਸਜ਼ਾ ਤੇ 25,000 ਰੁਪਈਆ ਜੁਰਮਾਨਾ। ਜਿਹੜਾ ਵਿਅਕਤੀ ਕਿਸੇ ਹੋਰ ਕਿਸੇ ਦਾ ਮੰਗ ਕੇ ਵਹੀਕਲ ਚਲਾਉਂਦਾ, ਚਾਹੇ ਉਹ ਦੋ ਪਹੀਆ ਚਾਹੇ ਉਹ ਚਾਰ ਪਹੀਆ ਵਹੀਕਲ ਹੈ, ਅਗਰ ਉਹ ਚਲਾਉਂਦਾ ਹੈ, ਉਹਦੀ ਉਮਰ 18 ਸਾਲ ਤੋਂ ਘੱਟ ਹੈ, ਤਾਂ ਜਿਹੜਾ ਉਸ ਗੱਡੀ ਦਾ ਓਨਰ ਹੋਊਗਾ, ਦੋ ਪਹੀਆ, ਚਾਰ ਪਹੀਆ, ਐਨੀਵਨ ਕਿਸੇ ਵੀ ਵਹੀਕਲ ਦਾ 18 ਸਾਲ ਤੋਂ ਘੱਟ ਜਿਹੜਾ ਉਹਦਾ ਓਨਰ ਹੋਊਗਾ, ਉਹਨੂੰ 3 ਸਾਲ ਦੀ ਸਜ਼ਾ, 25,000 ਰੁਪਈਆ ਜੁਰਮਾਨਾ ਹੋਊਗਾ। ਜਦੋਂ ਤੁਸੀਂ ਲਾਇਸੈਂਸ ਲੈਣਾ 18 ਸਾਲ ਤੋਂ ਘੱਟ, ਉਹ ਤੁਹਾਡਾ ਲਰਨਿੰਗ ਲਾਇਸੈਂਸ ਬਣ ਜਾਊਗਾ। ਆਹ ਜਿਹੜੇ ਤੁਸੀਂ ਫੇਕ ਆ ਜਿਹੜੇ ਲਈ ਫਿਰਦੇ ਆ, ਜਿਹਦੇ ਥੱਲੇ ਕਿਸੇ ਆਰਟੀਓ ਦੇ, ਕਿਸੇ ਵੀ ਮਤਲਬ ਗਜਟ ਅਫੀਸਰ ਦੇ ਸਾਈਨ ਨਹੀਂਗੇ, ਇਹ ਕੈਫੇ ਵਾਲੇ ਕੱਢ ਕੱਢ ਕੇ ਤੁਹਾਨੂੰ ਐਵੇਂ ਦੇਈ ਜਾਂਦੇ ਆ, ਤੁਹਾਡੇ ਤੋਂ ਪੈਸੇ ਲਈ ਜਾਂਦੇ ਆ, ਉਹ ਅਨਆਥੋਰਾਈਜ਼ ਹੈ, ਉਹਨੂੰ ਅਸੀਂ ਨਹੀਂ ਮੰਨਾਂਗੇ, ਠੀਕ ਹੈ? ਉਹ ਕਿਸੇ ਵੀ ਵਹੀਕਲ ਤੇ ਹੈ। ਜਦੋਂ ਤੁਸੀਂ ਚਾਰ ਦੀਵਾਰੀ ਤੋਂ ਬਾਹਰ ਹੋ ਗਏ, ਕੋਈ ਵੀ ਚਾਰ ਦੀਵਾਰੀ ਹੈ, ਤੁਹਾਡੇ ਘਰ ਦੀ ਹੈ, ਤੁਹਾਡੇ ਸਕੂਲ ਦੀ ਹੈ, ਜਦੋਂ ਚਾਰ ਦੀਵਾਰੀ ਤੋਂ ਬਾਹਰ ਹੋ ਗਏ, ਪੈਦਲ ਤੋਂ ਲੈ ਕੇ ਕਿਸੇ ਵੀ ਵਹੀਕਲ ਤੱਕ, ਉਸ ਤੋਂ ਬਾਅਦ ਤੁਸੀਂ ਸੜਕੀ ਟ੍ਰੈਫਿਕ ਦੇ ਵਿੱਚ ਸ਼ਾਮਲ ਹੋ ਗਏ, ਉਦੋਂ ਤੁਸੀਂ ਬਾਉਂਡ ਹੀ ਬਾਉਂਡ ਹੈ। ਕਦੇ ਵੀ ਚਾਰ ਦੀਵਾਰੀ ਤੋਂ ਬਾਹਰ ਹੋਣਾ ਹੈ ਤਾਂ ਸਭ ਤੋਂ ਪਹਿਲਾਂ ਸੱਜੇ ਦੇਖਣਾ। ਜਿਸ ਤਰ੍ਹਾਂ ਤੁਹਾਡੇ ਸਕੂਲ ਦੀ ਚਾਰ ਦੀਵਾਰੀ ਹੈ, ਇਹਦੇ ਤੋਂ ਬਾਹਰ ਹੋਣਾ ਤਾਂ ਤੁਹਾਡਾ ਫਰਜ਼ ਬਣਦਾ ਸੱਜੇ ਦੇਖਣਾ, ਕਿਉਂਕਿ ਜਿਹੜੀ ਸੱਜੇ ਤੋਂ ਟ੍ਰੈਫਿਕ ਆ ਰਹੀ ਹੈ ਉਹਨੇ ਤੁਹਾਡੇ ਬਿਲਕੁਲ ਅੱਗੋਂ ਦੀ ਲੰਘਣਾ, ਜਿਹੜੀ ਖੱਬੇ ਤੋਂ ਆ ਰਹੀ ਹੈ ਉਹਨੇ ਦੂਰ ਦੀ ਲੰਘਣਾ। ਉਦੋਂ ਸਮਝ ਲਓ ਸੜਕੀ ਟ੍ਰੈਫਿਕ ਦੇ ਵਿੱਚ ਸ਼ਾਮਲ ਹੋ ਗਏ। ਆਪਾਂ ਕਿਸੇ ਸੂਰਜ ਦੀ ਰੋਸ਼ਨੀ 'ਚ ਖੜੇ ਹੋਈਏ, ਇਲੈਕਟ੍ਰੀਕਲੀ ਰੋਸ਼ਨੀ 'ਚ ਖੜੇ ਹੋਈਏ, ਆਪਣੀ ਛਾਂ ਬਣਦੀ, ਆਪਣਾ ਪਰਛਾਵਾਂ ਬਣਦਾ। ਜਦੋਂ ਆਪਾਂ ਚੱਲਦੇ ਹਾਂ, ਛਾਂ ਆਪਣੇ ਨਾਲ ਨਾਲ ਚੱਲਦੀ ਹੈ। ਇਸੇ ਤਰ੍ਹਾਂ ਜਦੋਂ ਚਾਰ ਦੀਵਾਰੀ ਤੋਂ ਬਾਹਰ ਹੋ ਗਏ, ਸੜਕਾਂ ਤੇ ਲੱਗੀਆਂ ਲਾਈਨਾਂ, ਸੜਕਾਂ ਤੇ ਲੱਗੇ ਰੋਡ ਸਾਈਨ, ਉਹ ਪਰਛਾਵੇਂ ਵਾਂਗੂ ਆਪਣੇ ਨਾਲ ਨਾਲ ਹੀ ਚੱਲਣੇ ਆ। ਕਿਸੇ ਵੀ ਬਾਹਰਲੀ ਸਟੇਟ ਚੱਲ ਜਾਓ, ਕਿਸੇ ਫੋਰਨ ਕੰਟਰੀ ਚੱਲ ਜਾਓ, ਇਹ ਸੜਕਾਂ ਦੀ ਸ਼ੋਅ ਵਾਸਤੇ ਨਹੀਂ ਲਾਏ, ਸਿਰਫ ਆਪਣੀ ਸਹੂਲਤ ਲਈ, ਆਪਾਂ ਨੂੰ ਬਚਾਉਣ ਵਾਸਤੇ ਲਾਏ ਆ। ਬਾਕੀ ਮੈਂ ਹੁਣ ਬੇਨਤੀ ਕਰੂੰਗਾ ਵੀ ਸਾਡੇ ਏਐਸਆਈ ਸਰਦਾਰ ਵਕੀਲ ਸਿੰਘ ਜੀ ਬਰਾੜ ਇਹ ਵੀ ਤੁਹਾਨੂੰ ਸੰਬੋਧਨ ਕਰਨਗੇ। ਆਓ ਜੀ।
ਇਹਨਾਂ ਨੇ ਸਾਡੀ ਡਿਊਟੀ ਬਣਦੀ ਹੈ, ਸਾਡਾ ਬਹੁਤ ਵੱਡਾ
ਬੇਟਾ ਤੇ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਤੁਹਾਡੇ 15 ਕੁ ਦਿਨ ਪਹਿਲਾਂ ਸੈਮੀਨਾਰ ਲਾਇਆ ਸੀ, ਮੇਰਾ ਖਿਆਲ ਕੋਈ ਗੱਲ ਬਾਕੀ ਨਹੀਂ ਰਹਿ ਗਈ ਜਿਹੜੀ ਤੁਹਾਨੂੰ ਨਹੀਂ ਦੱਸੀ। ਉਸ ਦਿਨ ਕਲੱਬ ਦੇ ਵਿੱਚ ਬੱਚੇ, ਸੈਮੀਨਾਰ ਦੇ ਵਿੱਚ ਬੱਚੇ ਸਾਰੇ ਸੀਗੇ?
ਸਰ, ਜਦੋਂ ਇੱਕ ਮਿੰਟ ਸੈਮੀਨਾਰ ਚੱਲੀ ਜਾਂਦਾ ਸੀ, ਮੈਂ 2 ਮਿੰਟਾਂ ਨਾਲ ਜਿਹੜਾ ਟਰੱਕ ਸਾਡੇ ਨਾਲ ਹੀ ਆ, ਮੈਂ ਗੱਲ ਕਰਾ ਦਿੰਦਾ ਜੀ ਤੁਹਾਡੀ।
ਸੈਮੀਨਾਰ ਬੱਚੇ ਸੀ ਉਸ ਦਿਨ ਸਾਰੇ ਕਿ ਨਹੀਂ? ਬੇਟੇ, ਤੁਹਾਨੂੰ ਮੋਸਟਲੀ ਸਾਰਾ ਕੁਝ ਦੱਸ ਹੀ ਦਿੱਤਾ ਹੈ।
ਕਰਾ ਦੇਣਾ, ਇੱਕ ਮਿੰਟ ਬੋਲੀ ਜਾਂਦੇ ਆ, ਬਸ ਮੈਂ ਬੋਲ ਕੇ ਹਟ ਗਿਆ। ਉਸ ਤੋਂ ਬਾਅਦ
ਪੰਜਾਬ ਜੀ ਨੇ ਸਾਡੇ ਗੁਰੂ ਘਰ ਦੇ ਵਿੱਚ ਇਕੱਲਾ ਇਕੱਲਾ ਬੱਚਾ, ਉਹਦੀ ਜਾਨ ਨੂੰ ਬਚਾਉਣ ਦੀ ਖਾਤਰ ਇਹ ਕੁਛ ਕੀਤਾ ਹੋਇਆ। ਜੇਕਰ ਕਾਨੂੰਨ ਇਹ ਸਖਤੀ ਨਾਲ ਨਹੀਂ ਲਾਗੂ ਹੋਣਗੇ, ਇੱਕ ਘਰ ਦਾ ਬੱਚਾ ਜੇ ਉਹ ਮਿਸ ਹੈਪਨਿੰਗ ਹੁੰਦੀ ਆ ਤਾਂ ਦੇਖੋ ਉਸ ਮਾਂ ਪਿਓ ਤੋਂ ਪੁੱਛਣ ਵਾਲਾ ਹੁੰਦਾ ਹਾਲ ਵੀ ਉਹਦੇ ਤੇ ਕੀ ਬੀਤਦੀ ਹੈ। ਠੀਕ ਹੈ, ਇਸ ਕਰਕੇ ਮੇਨ ਗੱਲ ਇਹ ਵੀ 16 ਸਾਲ ਤੋਂ ਛੋਟਾ ਬੱਚਾ ਕਿਸੇ ਤਰ੍ਹਾਂ ਦਾ ਵਹੀਕਲ ਨਹੀਂ ਚਲਾ ਸਕਦਾ ਸਾਈਕਲ ਤੋਂ ਬਾਅਦ। ਤੇ 16 ਜਦੋਂ ਤੁਹਾਡੀ ਏਜ ਹੋ ਗਈ ਹੈ, ਉਹਦਾ ਲਾਇਸੈਂਸ ਬਣਦਾ ਆਰਟੀਏ ਦਫ਼ਤਰ ਤੋਂ। ਉਹ ਵੀ ਤੁਸੀਂ ਮੁੰਡੇ ਤੇ ਵੀ ਅਸੀਂ ਚੈੱਕ ਕੀਤਾ, ਜਾਲੀ ਲਈ ਫਿਰਦੇ, ਉਹਦੇ ਤੇ ਆਰਟੀਏ ਦੇ ਦਸਤਖਤ ਨਹੀਂ ਆਏ, ਦਸਤਖਤ ਹੋਣੇ ਜ਼ਰੂਰੀ, ਉਹੀ ਮੰਨਣਯੋਗ, ਉਹ ਵੈਲਿਡ ਹੈ। 16 ਸਾਲ ਤੋਂ ਉੱਪਰ ਬੱਚਾ ਜਿਹੜਾ ਹੈਗਾ, 18 ਸਾਲ ਤੱਕ ਤੇਜ਼ ਚਲਾਵਾਂਗੇ ਤਾਂ ਹੋਊਗੀ ਤੇ ਐਕਸੀਡੈਂਟ ਦਾ ਚਾਂਸ ਜ਼ਿਆਦਾ ਵੱਧਦੇ ਆ। ਇੱਕ ਤੁਸੀਂ ਜਦੋਂ ਵੀ ਬਾਈਕ ਚਲਾਉਂਦੇ ਆ, ਹੈਲਮਟ, ਜਿਨ੍ਹਾਂ ਨੇ ਪੱਗ ਨਹੀਂ ਬੰਨੀ, ਹੈਲਮਟ ਜ਼ਰੂਰੀ ਆ। ਸਭ ਤੋਂ ਪਹਿਲਾਂ ਸਾਡਾ ਸਿਰ ਵੱਜਦਾ, ਸਿਰ ਦੇ ਨਾਲ ਇਹੋ ਜਿਹੀ ਸੱਟ ਲੱਗਦੀ ਹੈ ਕਿ ਬੰਦਾ ਕਈ ਵਾਰੀ ਬੇਹੋਸ਼ ਹੋ ਜਾਂਦਾ ਜਾਂ ਕੋਮਾ 'ਚ ਚਲੇ ਜਾਂਦਾ, ਸਾਰੀ ਸਾਰੀ ਉਮਰ ਮੰਜੇ 'ਤੇ ਪਿਆ ਰਹਿੰਦਾ। ਇਹਨਾਂ ਚੀਜ਼ਾਂ ਤੋਂ ਬਚਣ ਦੀ ਖਾਤਰ ਗੌਰਮੈਂਟ ਨੇ ਜੋ ਕਾਨੂੰਨ ਪਾਸ ਕੀਤੇ ਆ, ਹੈਲਮਟ।
ਤੁਹਾਡੇ ਲਈ ਇੱਥੇ ਤੁਹਾਨੂੰ ਜਾਗਰੂਕ ਕਰਨ ਲਈ, ਐਜੂਕੇਟ ਕਰਨ ਲਈ ਆਏ ਆ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਟ੍ਰੈਫਿਕ ਟੀਮ ਦੇ ਸਾਡੇ ਜਿਹੜੇ ਅਫੀਸਰ ਸਾਹਿਬਾਨ, ਅਧਿਕਾਰੀ ਆਏ ਆ ਪੁਲਿਸ ਵਿਭਾਗ ਤੋਂ, ਬਹੁਤ ਹੀ ਪਿਛਲੇ ਲੰਬੇ ਸਮੇਂ ਤੋਂ ਇਹ ਮਿਹਨਤ ਕਰ ਰਹੇ ਆ ਕਿ ਲੋਕਾਂ ਨੂੰ ਐਜੂਕੇਟ ਕੀਤਾ ਜਾਵੇ, ਖਾਸ ਕਰਕੇ ਸਕੂਲੀ ਬੱਚਿਆਂ ਨੂੰ ਤੇ ਪੇਰੈਂਟਸ ਨੂੰ ਤੇ ਅਧਿਆਪਕਾਂ ਨੂੰ। ਤਾਂ ਅੱਜ ਪਹੁੰਚੇ ਆ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਥੋੜੇ ਸਮੇਂ ਦੇ ਵਿੱਚ ਹੀ ਜਿਹੜਾ ਇਸ ਮੁਹਿੰਮ ਦਾ ਮਕਸਦ ਹੈ ਅਵੇਅਰਨੈਸ ਦਾ, ਉਹ ਤੁਹਾਨੂੰ ਦੱਸਣਗੇ।
ਦੇ ਵਿੱਚ ਜਿਹੜੇ ਨਵਾਂ ਮੋਟਰ ਵਹੀਕਲ ਐਕਟ ਬਣਿਆ, 200 2019 ਦੀ ਸੋਧ ਕੀਤੀ ਹੈ, ਉਹਦੇ ਵਿੱਚ ਸਨਪਰੂਫ ਗੱਡੀਆਂ ਸਮਝਦੇ ਆ? ਸਨਪਰੂਫ ਜਿਨ੍ਹਾਂ ਗੱਡੀਆਂ ਦੇ ਉੱਪਰ ਛੱਤ ਦੇ ਸ਼ੀਸ਼ੇ ਲੱਗੇ ਹੁੰਦੇ ਆ, ਉਹਨਾਂ ਤੇ ਸਟੰਟ ਕਰਦੇ ਆ ਵੀ ਸਨਪਰੂਫ ਸ਼ੀਸ਼ੇ ਨੂੰ ਪਿੱਛੇ ਕਰਕੇ ਵਿਚਾਲੇ ਖੜ ਜਾਂਦੇ ਆ ਜਾਂ ਉਹਦੇ ਉੱਪਰ ਬੈਠ ਜਾਂਦੇ ਆ। ਉੱਥੇ ਵੀ ਨਵਾਂ ਕਾਨੂੰਨ ਜਿਹੜਾ ਬਣਿਆ ਵੀ ਜਿਹੜਾ ਵਿਅਕਤੀ ਸਟੰਟ ਕਰੂਗਾ, ਉਹਦੀ ਜਿਹੜੀ ਉਹ ਗੱਡੀ ਆ ਬਾਉਂਡ ਕੀਤੀ ਜਾਊਗੀ, 3 ਸਾਲ ਦੀ ਸਜ਼ਾ ਉਸ ਵਿਅਕਤੀ ਨੂੰ ਤੇ 25,000 ਰੁਪਈਆ ਜਿਹੜਾ ਜੁਰਮਾਨਾ ਹੈ। ਫਿਰ ਜਿਹੜੀ ਸੀਟ ਬੈਲਟ ਦੀ ਗੱਲ ਹੈ ਵੀ ਚਾਰ ਪਹੀਆ ਵਹੀਕਲ ਹੈ, ਜਿਨ੍ਹਾਂ ਗੱਡੀਆਂ ਦੇ ਸੀਟ ਬੈਲਟ ਆਉਂਦੀ ਹੈ, ਡਰਾਈਵਰ ਔਰ ਉਹਦੇ ਨਾਲ ਦੀ ਬੈਠੀ ਸਵਾਰੀ ਲਾਊਗੀ ਸੀਟ ਬੈਲਟ, ਤੇ ਜੇ ਪਿੱਛੇ ਬੈਠੀ ਸਵਾਰੀ ਹੈ, ਉਹਦੇ ਨਾਲ ਲੱਗੀ ਹੋਈ ਜਿਹੜੀ ਸਵਾਰੀ ਦੇ, ਉਹਨੂੰ 25,000 ਰੁਪਈਆ ਜੁਰਮਾਨਾ ਤੇ 3 ਸਾਲ ਦੀ ਸਜ਼ਾ ਹੋਊਗੀ। ਇਸ ਕਰਕੇ ਸੀਟ ਬੈਲਟ ਲਾਉਣੀ ਉਹ ਜ਼ਰੂਰੀ ਹੈ।
ਅੱਜ ਸਮੈਲਿੰਗ ਫੇਸ ਇੰਟਰਨੈਸ਼ਨਲ ਕਲੱਬ ਦੇ ਸਹਿਯੋਗ ਨਾਲ ਟ੍ਰੈਫਿਕ ਦੇ ਨਿਯਮਾਂ ਸੰਬੰਧੀ ਦਸ਼ਮੇਸ਼ ਪਬਲਿਕ ਸਕੂਲ ਦੇ ਬੱਚਿਆਂ ਦਾ ਸੈਮੀਨਾਰ ਲਾਇਆ ਗਿਆ।
ਜਿਹਦੇ ਵਿੱਚ ਟਰੈਫਿਕ ਨਿਯਮਾਂ ਤੋਂ ਜਾਣੂ ਕਰਾਇਆ ਗਿਆ ਔਰ ਜਿਹੜਾ ਨਵੇਂ ਕਾਨੂੰਨ ਚਾਲੂ ਹੋਇਆ, ਮਾਨਯੋਗ ਮੁੱਖ ਮੰਤਰੀ ਜੀ ਨੇ ਸਾਡੇ ਇਹ ਦੁੱਖ ਨੂੰ ਸਮਝਦੇ ਹੋਏ, ਕਿਉਂਕਿ ਕਈ ਅੱਜ ਕੱਲ੍ਹ ਮੋਸਟਲੀ ਹਰੇਕ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਇੱਕ ਇੱਕ ਬੱਚਾ ਹੀ ਆ। ਜੇਕਰ ਅਸੀਂ ਉਹ ਨਿਯਮਾਂ ਦੀ ਨਹੀਂ ਪਾਲਣਾ ਕਰਦੇ ਤਾਂ ਬੱਚੇ ਦਾ ਮਿਸਹੈਪਨਿੰਗ ਹੋ ਜਾਂਦੀ ਹੈ ਅਤੇ ਪਰਿਵਾਰ ਕੋਲ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਰਹਿ ਜਾਂਦਾ। ਉਹਨਾਂ ਨੇ ਸਾਡੇ ਦੁੱਖ ਨੂੰ ਸਮਝਦੇ ਹੋਏ ਇਹ ਰੂਲ ਮੰਨ ਲਓ ਨਵੇਂ ਜਿਹੜੇ ਲਾਗੂ ਕੀਤੇ ਆ, ਇਹ 20 ਅਗਸਤ ਤੋਂ ਲਾਗੂ ਹੋ ਜਾਣਗੇ। ਉਸ ਤੋਂ ਪਹਿਲਾਂ ਅਸੀਂ ਸੈਮੀਨਾਰ 15-20 ਦਿਨ ਹੋ ਗਏ ਪਹਿਲਾਂ ਵੀ ਲਾਇਆ ਸੀ, ਪਰ ਕਲੱਬ ਕਹਿੰਦੇ ਵੀ ਇੱਕ ਵਾਰੀ ਆਪਾਂ ਫੇਰ ਲਾਈਏ। ਕਲੱਬ ਦੇ ਸਹਿਯੋਗ ਨਾਲ ਅਸੀਂ ਸੈਮੀਨਾਰ ਲਾਇਆ, ਬੱਚਿਆਂ ਨੂੰ ਟਰੈਫਿਕ ਨਿਯਮਾਂ ਤੋਂ ਜਾਣੂ ਕਰਾਇਆ ਗਿਆ ਅਤੇ 16 ਸਾਲ ਤੋਂ ਜਿਹੜੇ ਥੱਲੇ ਏਜ ਦੇ ਬੱਚੇ ਆ, ਉਹਨਾਂ ਨੂੰ ਕਿਹਾ ਵੀ ਤੁਸੀਂ ਬਿਲਕੁਲ ਸਾਈਕਲ ਤੋਂ ਬਿਨਾਂ ਕੋਈ ਵਹੀਕਲ ਨਹੀਂ ਚਲਾ ਸਕਦੇ। 16 ਸਾਲ ਤੋਂ 18 ਸਾਲ ਤੱਕ 50 ਸੀਸੀ ਇੰਜਨ ਵਾਲੇ, ਜਿਵੇਂ ਇਲੈਕਟ੍ਰੀਕਲ ਸਕੂਟਰੀ ਹੈ ਥੋੜ੍ਹੀ ਛੋਟੀ ਸਲੋ ਸਪੀਡ ਵਾਲੀ, ਉਹ ਚਲਾ ਸਕਦੇ ਹੋ। 18 ਸਾਲ ਤੋਂ ਉੱਪਰ ਤੁਸੀਂ ਲਾਇਸੈਂਸ ਤੁਹਾਡਾ ਬਣ ਜੂਗਾ ਫੁੱਲ, ਉਹ ਤੁਸੀਂ ਹਰ ਤਰ੍ਹਾਂ ਦਾ ਬਾਈਕ, ਕਾਰ ਚਲਾ ਸਕਦੇ ਹੋ। ਪਰ ਉਹਦੇ ਵਿੱਚ ਵੀ ਜੋ ਨਿਯਮ ਨੇ, ਸੀਟ ਬੈਲਟ ਲਾਉਣਾ ਜਾਂ ਬੁਲਟ ਮੋਟਰਸਾਈਕਲ ਬੱਚਿਆਂ ਦਾ ਅੱਜ ਕੱਲ੍ਹ ਕਰੇਜ਼ ਆ, ਉਹਦਾ ਇਹ ਸਲੈਂਸਰ ਏਜੰਸੀ ਤੋਂ ਕਢਾਉਣ ਸਾਰ ਚੇਂਜ ਕਰ ਦਿੰਦੇ ਆ, ਫਿਰ ਉਹ ਪਟਾਕੇ ਪਾਉਂਦੇ ਆ, ਦਹਿਸ਼ਤ ਪਾਉਂਦੇ ਆ। ਔਰ ਜਿਹੜੇ ਹਾਰਟ ਦੇ ਪੇਸ਼ੈਂਟ ਆ ਜਾਂ ਕੋਈ ਹੋਰ ਓਲਡ ਏਜ ਆ, ਉਹਨਾਂ ਨੂੰ ਇਸ ਚੀਜ਼ ਦੀ ਬੜੀ ਸਮੱਸਿਆ ਆਉਂਦੀ ਹੈ, ਉਹ ਸਾਡੇ ਕੋਲ ਕੰਪਲੇਂਟ ਆਉਂਦੀ ਹੈ। ਅਸੀਂ ਉਸ ਸੰਬੰਧੀ ਇਹਨਾਂ ਨੂੰ ਜਾਗਰੂਕ ਕੀਤਾ ਵੀ ਤੁਸੀਂ ਤਿੰਨ ਸਵਾਰੀਆਂ ਨਹੀਂ ਉੱਪਰ ਜਿਹੜਾ ਬਾਈਕ 'ਤੇ ਬਿਠਾਓਗੇ, ਦੋ ਜਣੇ ਵੱਧ ਤੋਂ ਵੱਧ ਬੈਠ ਸਕਦੇ ਆ। ਲਾਇਸੈਂਸ ਤੁਹਾਡੇ ਕੋਲ ਡਾਕੂਮੈਂਟ ਪੂਰੇ ਚਾਹੀਦੇ ਆ ਔਰ ਸਲੈਂਸਰ ਜਿਹੜਾ ਉਹ ਏਜੰਸੀ ਨੂੰ ਦਿੱਤਾ ਉਹੀ ਵਰਤੋ। ਅਤੇ ਜੇਕਰ ਤੁਸੀਂ ਇਹਨਾਂ ਨਿਯਮਾਂ ਦੀ ਉਲੰਘਣਾ ਕਰੋਗੇ ਤਾਂ ਜਿਵੇਂ ਨਵੇਂ ਕਾਨੂੰਨ ਬਣੇ ਆ, ਉਹਦੇ ਵਿੱਚ 3 ਸਾਲ ਦੀ ਸਜ਼ਾ ਅਤੇ 25,000 ਰੁਪਈਆ ਜੁਰਮਾਨਾ ਹੋਊਗਾ।
ਤੇ ਹੁਣ ਤੱਕ ਸਰ ਕਿੰਨੇ ਕੁ ਸਕੂਲਾਂ ਦੇ ਵਿੱਚ ਇਹ ਕੈਂਪ ਜਿਹੜੇ ਆ ਲਗਾਏ ਜਾ ਚੁੱਕੇ ਆ?
ਸਾਡੇ ਜੀ ਮੋਸਟਲੀ ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਸਰਕਾਰੀ ਔਰ ਪ੍ਰਾਈਵੇਟ ਜਿੰਨੇ ਵੀ ਸਕੂਲ ਆ ਹੋ ਚੁੱਕੇ ਆ। 15 ਅਗਸਤ ਕਰਕੇ ਦੋ ਸਕੂਲ ਸਾਡੇ ਰਹਿੰਦੇ, ਖਾਲਸਾ ਸਕੂਲ ਅਤੇ ਇੱਕ ਨਿਊ ਮਾਡਲ ਸਕੂਲ। ਉਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਨੈਕਸਟ ਵੀਕ ਦੇ ਵਿੱਚ ਅਸੀਂ ਉਹ ਸੈਮੀਨਾਰ ਲਾ ਕੇ 20 ਤਰੀਕ ਤੋਂ ਪਹਿਲਾਂ ਪਹਿਲਾਂ ਉੱਥੇ ਵੀ ਅਸੀਂ ਸੈਮੀਨਾਰ ਲਾਵਾਂਗੇ ਜੀ।
ਹਾਂਜੀ ਜਾਵ ਜੀ, ਅੱਜ ਜੋ ਇੱਥੇ ਫਰੀਦਕੋਟ ਕੈਂਪ ਲਗਾਇਆ ਗਿਆ ਬੱਚਿਆਂ ਨੂੰ ਜਾਗਰੂਕ ਕਰਨ ਵਾਸਤੇ, ਕੀ
ਸਮੈਲਿੰਗ ਫੇਸ ਇੰਟਰਨੈਸ਼ਨਲ ਕਲੱਬ, ਜੋ ਕਿ ਪਿਛਲੇ ਲਗਭਗ 24 ਸਾਲ ਤੋਂ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਅਹਿਮ ਯੋਗਦਾਨ ਪਾ ਰਿਹਾ ਹੈ, ਔਰ ਅੱਜ ਟ੍ਰੈਫਿਕ ਪੁਲਿਸ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਹੈ ਦਸ਼ਮੇਸ਼ ਪਬਲਿਕ ਸਕੂਲ ਦੇ, ਜੋ ਕਾਫੀ ਵੱਡਾ ਸਕੂਲ ਹੈ ਔਰ ਬੱਚੇ ਵੀ ਕਾਫੀ ਸੰਖਿਆ ਦੇ ਵਿੱਚ ਜੋ ਵਾਹਨ ਚਲਾਉਂਦੇ ਨੇ, ਘਰ ਜਾਂਦੇ ਨੇ, ਤਾਂ ਅੱਜ ਛੁੱਟੀ ਦੇ ਸਮੇਂ ਟ੍ਰੈਫਿਕ ਪੁਲਿਸ ਦੀ ਪੂਰੀ ਟੀਮ ਦੇ ਸਹਿਯੋਗ ਦਾ ਦਿੰਦੇ ਹੋਏ ਅਸੀਂ ਇੱਥੇ ਇੱਕ ਅਵੇਅਰਨੈਸ ਸੈਮੀਨਾਰ ਜੋ ਕੀਤਾ ਹੈ ਔਰ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਦੇ ਪ੍ਰਤੀ, ਰੋਡ ਸੇਫਟੀ ਦੇ ਪ੍ਰਤੀ ਔਰ ਜਿਹੜੀ ਜੋ ਨਿਯਮ ਨੇ ਉਹ ਚੇਂਜ ਹੋਏ ਨੇ, 16 ਸਾਲ ਦੇ ਜਿਹੜੇ ਬੱਚੇ ਨੇ ਉਹ ਕਿਹੜਾ ਵਹੀਕਲ ਚਲਾ ਸਕਦੇ ਨੇ, ਕਿਵੇਂ ਲਾਇਸੈਂਸ ਬਣਾਉਣਾ ਹੈ ਔਰ ਕਿਵੇਂ ਨਿਯਮਾਂ ਦੀ ਪਾਲਣਾ ਕਰਨੀ ਹੈ, ਤਾਂ ਜੋ ਕੀਮਤੀ ਜਾਨਾਂ ਬਚਾਈਆਂ ਜਾ ਸਕਣ ਇਹਨਾਂ ਬੱਚਿਆਂ ਦੀਆਂ, ਕਿਉਂਕਿ ਜਿਹੜੇ ਬੱਚੇ ਨੇ ਉਹ ਅੱਜ ਕੱਲ੍ਹ ਬਹੁਤ ਜ਼ਿਆਦਾ ਰੈਸ਼ ਡਰਾਈਵਿੰਗ ਕਰਦੇ ਨੇ, ਤਿੰਨ ਤਿੰਨ ਜਿਹੜੇ ਇੱਕ ਵਹੀਕਲ 'ਤੇ ਚੜ੍ਹ ਕੇ ਡਰਾਈਵ ਕਰਦੇ ਨੇ।
ਔਰ ਇਹਨਾਂ ਨੂੰ ਰੋਕਣ ਦੇ ਲਈ, ਅਵੇਅਰ ਕਰਨ ਦੇ ਲਈ, ਐਜੂਕੇਟ ਕਰਨ ਦੇ ਲਈ ਸਾਡੇ ਸਮਾਈਲਿੰਗ ਫੇਸ ਕਲੱਬ ਦੀ ਪੂਰੀ ਟੀਮ ਨੇ ਅੱਜ ਇੱਥੇ ਆਪਣਾ ਯੋਗਦਾਨ ਦਿੰਦਿਆਂ ਟ੍ਰੈਫਿਕ ਪੁਲਿਸ ਨਾਲ ਸਹਿਯੋਗ ਦਿੱਤਾ ਹੈ, ਬੱਚਿਆਂ ਨੂੰ ਗਾਈਡ ਕੀਤਾ ਔਰ ਸਾਨੂੰ ਪੂਰੀ ਉਮੀਦ ਹੈ ਕਿ ਜੇ ਇਸ ਤਰ੍ਹਾਂ ਦੇ ਸੈਮੀਨਾਰ NGO traffic team ਦੇ ਨਾਲ ਸਹਿਯੋਗ ਨਾਲ ਕਰਨ ਤਾਂ ਸਾਰੇ ਬੱਚੇ ਐਜੂਕੇਟ ਹੋਣਗੇ ਔਰ ਸਹਿਯੋਗ ਦੇਣਗੇ ਔਰ ਜਿਹੜੇ ਐਕਸੀਡੈਂਟ ਹੁੰਦੇ ਉਹਨਾਂ ਨੂੰ ਰੋਕਿਆ ਜਾ ਸਕੇਗਾ।
ਕਿੰਨੇ ਕੁ ਸਕੂਲਾਂ ਦੇ ਵਿੱਚ ਕੈਂਪ ਲਗਾਏ ਜਾ ਚੁੱਕੇ ਔਰ ਕਿੰਨੇ ਕੁ ਸਕੂਲ ਜਿਹੜੇ ਹੈਗੇ ਰਹੇ?
ਇਹ ਤਕਰੀਬਨ ਸਾਰੇ ਸਕੂਲਾਂ ਦੇ ਵਿੱਚ ਟ੍ਰੈਫਿਕ ਟੀਮਾਂ ਦੇ ਵੱਲੋਂ ਸੈਮੀਨਾਰ ਕੀਤੇ ਜਾ ਚੁੱਕੇ, ਇੱਕ ਦੋ ਸਕੂਲ ਬਾਕੀ ਹੈ ਔਰ ਅਸੀਂ ਉਹ ਸਕੂਲ ਵੀ ਬੜੀ ਜਲਦੀ ਹੀ ਇਹਨਾਂ ਦੇ ਨਾਲ ਲੱਗ ਕੇ ਕਵਰ ਕਰਾਵਾਂਗੇ। ਔਰ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਕਲੱਬ ਦੇ ਵੱਲੋਂ ਵੱਖ-ਵੱਖ ਪੋਸਟਾਂ ਜਿਹੜੀਆਂ ਜਾਰੀ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਮੈਂ ਪੂਰੀ ਟੀਮ, ਸਾਡੇ ਅਮਨਦੀਪ ਸਿੰਘ ਜੀ ਸੋਢੀ ਸਾਹਿਬ, ਐਕਸੀਅਨ ਸੁਦਾਗਰ ਸਿੰਘ ਜੀ, ਗਗਨ ਬਰਾੜ ਔਰ ਮਨਪ੍ਰੀਤ ਲੁੰਬਾ ਜੀ, ਬਲਜੀਤ ਸਿੰਘ ਬਿੰਦਰਾ ਸਾਡੇ ਚੇਅਰਮੈਨ, ਮੈਡਮ ਮੰਜੂ ਸਖੀਜਾ ਜੀ, ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਉਹ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਜਿਹੜਾ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ ਔਰ ਅੱਗੇ ਤੋਂ ਵੀ ਅਸੀਂ ਇਸੇ ਤਰ੍ਹਾਂ ਹੀ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ।
ਇਹ ਸਕੂਲਾਂ ਦੇ ਵਿੱਚ ਜਾਗਰੂਕਤਾ ਕੈਂਪ ਲਗਾਏ ਜਾ ਰਹੇ ਜਾਂ ਵੈਸੇ ਵੀ ਕਿਤੇ ਹੋਰ ਲਗਾਏ ਜਾ ਰਹੇ?
ਨਹੀਂ, ਸਾਡੇ ਕਲੱਬ ਦੇ ਵੱਲੋਂ ਪਹਿਲਾਂ ਰੋਡ ਸੇਫਟੀ ਜਿਹੜਾ ਵੀਕ ਹੈ, ਉਹਦੇ ਤਹਿਤ ਵੀ ਟ੍ਰੈਫਿਕ ਪੁਲਿਸ ਦੇ ਸਹਿਯੋਗ ਨਾਲ ਜਿਹੜਾ ਲੋਕਾਂ ਨੂੰ, ਆਮ ਜਨਤਾ ਨੂੰ ਵੀ ਐਜੂਕੇਟ ਕੀਤਾ ਜਾ ਰਿਹਾ ਹੈ ਔਰ ਸਾਡਾ ਕਲੱਬ ਜਿਹੜਾ ਪੰਜਾਬ ਪੱਧਰ ਦੇ ਉੱਪਰ ਜਿਹੜਾ ਪੂਰੇ ਫਰੀਦਕੋਟ ਜ਼ਿਲ੍ਹੇ ਦਾ ਨਾਮ ਰੋਸ਼ਨ ਕਰ ਚੁੱਕਾ ਹੈ, ਕਿਉਂਕਿ ਅਸੀਂ ਅਵਾਰਾ ਪਸ਼ੂਆਂ ਦੇ ਜੋ ਰਿਫਲੈਕਟਰ ਬੈਲਟਾਂ ਪਾਉਣ ਦਾ ਪ੍ਰੋਜੈਕਟ ਹੈ ਸਾਡਾ, ਉਹ ਇੱਕ ਉਦਾਹਰਣ ਬਣਿਆ ਸੀ ਔਰ ਪੂਰੇ ਸੂਬੇ ਦੇ ਵਿੱਚ ਜੋ ਫਰੀਦਕੋਟ ਦਾ ਨਾਮ ਸਾਡੇ ਕਲੱਬ ਦੇ ਨਾਲ ਜੁੜਿਆ ਹੋਇਆ ਹੈ ਵੀ ਜਿਹੜਾ ਅਵਾਰਾ ਪਸ਼ੂਆਂ ਤੋਂ ਜਿਹੜੀਆਂ ਮੌਤਾਂ ਤੋਂ ਬਚਾਉਣ ਲਈ ਅਸੀਂ ਜਿਹੜਾ ਉਹਨਾਂ ਲੋਕਾਂ ਨੂੰ ਅਸੀਂ ਅਵੇਅਰ ਕੀਤਾ ਸੀ ਔਰ ਅਸੀਂ ਬੈਲਟਾਂ ਪਾਈਆਂ ਸੀ, ਰਿਫਲੈਕਟਰ ਬੈਲਟਾਂ, ਤਾਂ ਜੋ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਰਾਤ ਨੂੰ ਜਦੋਂ ਇਹ ਅਵਾਰਾ ਪਸ਼ੂ ਸੜਕਾਂ ਤੇ ਨਿਕਲਦੇ ਸੀ ਤਾਂ ਉਹ ਜਿਹੜੀ ਬੈਲਟ ਹੈ, ਰਿਫਲੈਕਟਰ ਬੈਲਟ ਤੋਂ ਪਤਾ ਲੱਗ ਜਾਂਦਾ ਸੀ ਤੇ ਐਕਸੀਡੈਂਟ ਤੋਂ ਬਚਾਅ ਹੋ ਜਾਂਦਾ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜਿੰਦਰਪਾਲ ਸਿੰਘ ਆ, ਮੈਂ ਮੈਡੀਕਲ ਰੈੱਡ ਸੈਕਸ਼ਨ ਦਾ ਹਾਂ ਅਤੇ ਟਰੈਫਿਕ ਰੂਲ ਬਾਰੇ ਸਾਨੂੰ ਦੱਸਿਆ ਗਿਆ ਕਿ 18 ਸਾਲ ਤੋਂ ਪਹਿਲਾਂ ਨਹੀਂ ਚਲਾਉਣੇ ਚਾਹੀਦੇ ਅਤੇ ਮੈਂ ਉਹਨਾਂ ਦਾ ਪਾਲਣ ਕਰੂੰਗਾ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ 18 17 ਸਾਲ ਆ।
ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਮੈਡੀਕਲ ਰੈੱਡ ਪਲੱਸ 1।
ਜੋ ਅੱਜ ਇਹਨਾਂ ਵੱਲੋਂ ਟ੍ਰੈਫਿਕ ਰੂਲਾਂ ਬਾਰੇ ਦੱਸਿਆ ਗਿਆ, ਕਿਸ ਤਰ੍ਹਾਂ ਦਾ ਲੱਗਾ ਉਪਰਾਲਾ?
ਵਧੀਆ ਲੱਗਿਆ, ਮਤਲਬ ਕਿ ਸਾਡੀ ਸੇਫਟੀ ਬਾਰੇ ਦੱਸਿਆ ਗਿਆ।
ਰੂਲਾਂ ਨੂੰ ਫੋਲੋ ਕਰੋਗੇ?
ਹਾਂਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।